ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮੌਸਮ ਦੀ, ਕਿ ਪੰਜ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਅਪ੍ਰੈਲ ਦੇ ਮਹੀਨੇ ਦਾ ਮੌਸਮ ਕਿਵੇਂ ਦਾ ਰਹੂਗਾ। ਸੋ ਸੰਖੇਪ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਹਾਲੇ ਤੱਕ ਸਬਸਕ੍ਰਾਈਬ ਕੀਤਾ ਤਾਂ ਉਹ ਇਸ ਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਗੱਲ ਕਰਦੇ ਹਾਂ ਮੌਸਮ ਦੀ। ਪੰਜ ਅਪ੍ਰੈਲ ਤੋਂ ਮੌਸਮ ਹੈ ਜੋ ਪੰਜਾਬ ਤੇ ਉਹ ਜ਼ਿਆਦਾ ਗਰਮੀ ਵਾਲਾ ਰੁੱਖ ਕਰੇਗਾ ਅਤੇ ਤਾਪਮਾਨ ਅਠੱਤੀ ਤੋਂ ਚਾਲੀ ਡਿਗਰੀ ਤੱਕ ਪਹੁੰਚਣ ਦੀ ਸੰਭਾਵਨਾ ਹੈ ਅਤੇ ਆਉਣ ਵਾਲੇ ਦੋ ਤਿੰਨ ਦਿਨਾਂ ਦੌਰਾਨ ਗਰਮੀ ਜ਼ਿਆਦਾ ਵਧੇਗੀ। ਇਸ ਦੇ ਨਾਲ ਨਾਲ ਹੁਮਸ ਭਰਿਆ ਮਾਹੌਲ ਵੀ ਬਣ ਸਕਦਾ ਹੈ ਅਤੇ ਜਿਸ ਦੇ ਨਾਲ ਆਪਣਾ ਧੂੜ ਹਨੇਰੀ, ਧੂੜਾਂ ਵਾਲੀਆਂ ਹਨੇਰੀਆਂ ਹੁੰਦੀਆਂ ਹਨ ਜੋ ਜਿਹਦੇ ਵਿੱਚ ਗਰਦੇ ਵਾਲੀ ਕਹਿ ਦਿੰਦੇ ਹਾਂ, ਉਹ ਹਨੇਰੀ ਆਉਣ ਦੇ ਚਾਂਸ ਵੀ ਬਣ ਰਹੇ ਹਨ। ਕਿਉਂਕਿ ਅਕਸਰ ਹੀ ਅਜਿਹੇ ਜਦ ਹੁਮਸ ਵਾਲਾ ਮੌਸਮ ਹੋ ਜਾਂਦਾ ਹੈ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਹਨੇਰੀ ਆਉਣ ਦੇ ਜਾਂ ਤੇਜ਼ ਹਵਾਵਾਂ ਆਉਣ ਦੇ ਚਾਂਸ ਬਣ ਜਾਂਦੇ ਹਨ। ਸੋ ਇਹੀ ਚਾਂਸ ਹੁਣ ਆਪਣੇ ਜਿਹੜੇ ਭਾਰਤ ਦੇ ਉੱਤਰ ਪੱਛਮੀ ਰਾਜ ਹਨ, ਜਿਨ੍ਹਾਂ ਵਿੱਚ ਹਰਿਆਣਾ, ਰਾਜਸਥਾਨ ਅਤੇ ਪੰਜਾਬ ਆ ਜਾਂਦਾ ਹੈ ਅਤੇ ਨਾਲ ਦਿੱਲੀ ਦੇ ਭਾਗਾਂ ਵਿੱਚ ਵੀ ਇਹ ਹਨੇਰੀ ਦੇ ਚਾਂਸ ਹਨ। ਇਸ ਧੂੜ ਭਰੀ ਹਨੇਰੀ ਹੈ ਜੋ ਇਹ ਦੇ ਮੁੱਖ ਜ਼ਿਆਦਾ ਚਾਂਸ ਤਕਰੀਬਨ ਰਾਜਸਥਾਨ ਅਤੇ ਸਰਹੱਦੀ ਇਲਾਕੇ ਜੋ ਪੰਜਾਬ ਦੇ ਹਨ ਉਹਨਾਂ ਵਿੱਚ ਹਨ। ਅਤੇ ਹੋ ਸਕਦਾ ਹੈ ਕਿ ਇਹ ਜਿਹੜੀ ਹਨੇਰੀ ਹੈ ਚਾਂ ਇਹ ਆਪਣੇ ਜਦੋਂ ਆ ਪੂਰਬੀ ਆਪਣੇ ਜ਼ਿਲ੍ਹੇ ਹਨ ਪੰਜਾਬ ਦੇ, ਵੀ ਇਹਨਾਂ ਉੱਤੇ ਨਾ ਆਵੇ, ਪਰ ਇਸ ਦੇ ਚਾਂਸ ਹਨ ਜੋ ਜ਼ਿਆਦਾ ਕਰਕੇ ਜਿਵੇਂ ਆਪਣੇ ਸਰਹੱਦੀ ਇਲਾਕਿਆਂ ਵਿੱਚ ਜਲੰਧਰ ਆ ਗਿਆ, ਇਸ ਦੇ ਨਾਲ ਹੁਸ਼ਿਆਰਪੁਰ, ਅੰਮ੍ਰਿਤਸਰ, ਇਸ ਤੋਂ ਬਾਅਦ ਮਾਨਸਾ, ਅਬੋਹਰ, ਇਹ ਇਲਾਕੇ ਹਨ, ਇਹਨਾਂ ਵਿੱਚ ਹਨੇਰੀ ਆਉਣ ਦੇ ਚਾਂਸ ਹਨ। ਜੇਕਰ ਇਹ ਮੌਸਮ ਅਗਲੇ ਇੱਕ ਦੋ ਦਿਨਾਂ ਦੌਰਾਨ ਵੀ ਇਸ ਤਰ੍ਹਾਂ ਹੁਮਸ ਭਰਿਆ ਬਣਿਆ ਰਹਿੰਦਾ ਹੈ ਤਾਂ ਤੇਜ਼ ਹਵਾਵਾਂ ਆ ਸਕਦੀਆਂ ਹਨ ਜੋ ਕਿ ਧੂੜ ਭਰੀਆਂ ਹੋਣਗੀਆਂ ਅਤੇ ਇਸ ਦੇ ਨਾਲ ਨਾਲ ਕਈ ਬੱਦਲੀ ਕਾਰਵਾਈ ਹੋ ਕੇ ਹਲਕੇ ਛਿੱਟ-ਪੁੱਟ ਬਾਰਿਸ਼ ਵੀ ਹੋ ਸਕਦੀ ਹੈ ਪੰਜਾਬ ਦੇ ਇਲਾਕਿਆਂ ਵਿੱਚ। ਅਤੇ ਜੇ ਗਰਮੀ ਦੀ ਗੱਲ ਕਰੀਏ ਤਾਂ ਆਉਣ ਵਾਲੇ ਪੰਜ ਚਾਰ ਦਿਨਾਂ ਵਿੱਚ ਗਰਮੀ ਆਪਣੇ ਤਕਰੀਬਨ ਵਾਧਾ ਦਿਖਾਵੇਗੀ ਅਤੇ ਪੰਜਾਬ ਵਾਸੀਆਂ ਨੂੰ ਆਪਣੇ ਤੇਜ਼ ਚਿਪਚਿਪੀ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਸੋ ਇਹ ਸੀ ਮੌਸਮ ਸੰਬੰਧੀ ਜਾਣਕਾਰੀ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੌਰਾਨ ਹੁਮਸ ਭਰੇ ਮੌਸਮ ਰਹਿਣ ਕਾਰਨ ਕਈ ਇਲਾਕਿਆਂ ਵਿੱਚ ਹਨੇਰੀ ਜਾਂ ਤੇਜ਼ ਧੂੜ ਭਰੀਆਂ ਹਵਾਵਾਂ ਚੱਲ ਸਕਦੀਆਂ ਹਨ ਅਤੇ ਇੱਕਾ ਦੁੱਕਾ ਥਾਵਾਂ 'ਤੇ ਹਲਕੀ ਬੂੰਦਾਬਾਂਦੀ ਵੀ ਹੋ ਸਕਦੀ ਹੈ।